ਹਾਂਜੀ, ਗੁੱਡ ਮਾਰਨਿੰਗ ਦੋਸਤੋ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਮੇਲੇ ਦੇ ਵਿੱਚ ਆਪਣੇ ਕੋਲੇ ਇਲਾਜ ਵਾਸਤੇ ਆਈ ਸੀ ਇਹ ਘੋੜੀ, ਲਿਮੂਨਾਈਟਸ ਟਰੀਟਮੈਂਟ ਵਾਸਤੇ ਸਪੈਸ਼ਲ ਟਰੀਟਮੈਂਟ ਕੀਤਾ ਇਹਦਾ ਆਪਾਂ ਨੇ, ਤੇ ਪੰਦਰਾਂ ਮਿੰਟਾਂ ਬਾਅਦ ਘੋੜੀ ਚੱਲਣ ਲੱਗ ਪਈ ਵਧੀਆ ਵਾਹਿਗੁਰੂ ਦੀ ਕਿਰਪਾ ਨਾਲ, ਜਿਹੜੀ ਕਿ ਤਿੰਨ ਚਾਰ ਸਾਲ ਤੋਂ ਬਹੁਤ ਜ਼ਿਆਦਾ ਮੰਦਾ ਹਾਲ ਸੀ, ਬਹੁਤ ਜ਼ਿਆਦਾ ਬੁਰਾ ਹਾਲ ਸੀ। ਆ ਆਪ ਜੀ ਦੇਖ ਰਹੇ ਹੋ, ਦੇਖੋ ਕਿੰਨੀਆਂ ਲੇਅਰਾਂ ਬਣੀਆਂ ਪਈਆਂ, ਬਹੁਤ ਜ਼ਿਆਦਾ ਹੱਡੀ ਤੱਕ ਪਹੁੰਚ ਗਿਆ ਜ਼ਖਮ, ਇਨਫੈਕਸ਼ਨ ਇੰਨੀ ਜ਼ਿਆਦਾ ਸੀ, ਬਹੁਤ ਜ਼ਿਆਦਾ। ਆਪਾਂ ਦਵਾਈ ਲਾ ਦਿੱਤੀ, ਦਵਾਈ ਲਾ ਕੇ ਡਰਾਇਰ ਦੇ ਨਾਲ ਉਹਨੂੰ ਸੁਕਾਇਆ, ਸਾਰੇ ਜ਼ਖਮ ਦੇ ਵਿੱਚੋਂ ਰੇਸ਼ਾ ਸਾਰਾ ਕੱਢ ਕੇ ਸਾਫ਼ ਕਰਕੇ ਪੈਰ ਨੂੰ ਫਿਨਿਸ਼ਿੰਗ ਦਿੱਤੀ। ਜਿਹੜੀਆਂ ਉਹਦੀਆਂ ਲੇਅਰਾਂ ਸੀ, ਵੱਟ ਬਣੇ ਹੋਏ ਸੀ, ਚੂੜੀਆਂ ਬਣੀਆਂ ਸੀ, ਸਾਰੀਆਂ ਸਾਫ਼ ਕਰਕੇ ਅਤੇ ਆਪਣਾ ਪੰਜ ਘੰਟੇ ਇਹਦੇ 'ਤੇ ਲੱਗੇ ਘੋੜੀ ਦੇ ਉੱਪਰ ਪੂਰੇ ਪੂਰੀ ਆਪਾਂ ਨੂੰ ਰਾਤ ਹੋ ਗਈ। ਆਪ ਜੀ ਦੇਖ ਸਕਦੇ ਪੂਰੇ ਮੇਲੇ ਵਾਲੇ ਬੰਦੇ ਖੜ੍ਹੇ ਸੀਗੇ ਆਪਣੇ ਕੋਲ, ਜੋ ਵੀ ਹੋਰਸ ਲਵਰ ਮੇਲਾ ਦੇਖਣ ਵਾਸਤੇ ਆਏ ਸੀ। ਅਤੇ ਆਪਾਂ ਉਹਦੇ ਕਰਕੇ ਪੱਟੀ ਅਤੇ ਸਾਰਾ ਕੁਛ ਟਰੀਟਮੈਂਟ ਕਰਕੇ ਉਸ ਤੋਂ ਬਾਅਦ ਆਪਾਂ ਵੀਰੇ ਨੂੰ ਸੌਂਪ ਦਿੱਤੀ। ਅਤੇ ਆਪ ਜੀ ਦੇਖੋ ਅੱਗੇ ਜਾ ਕੇ ਸਾਰੇ ਤੋਂ ਇੱਕ ਇੱਕ ਟਰੀਟਮੈਂਟ ਦਾ ਕਿੱਦਾਂ ਕੀਤਾ ਕਿੱਦਾਂ ਨਹੀਂ। ਆ ਪਹਿਲਾਂ ਕਿਸੇ ਭਰਾ ਨੇ ਲਾਈਆਂ ਸੀ ਖੁਰੀਆਂ ਦੇ ਅਤੇ ਜ਼ਖਮ ਦੇ ਵਿੱਚ ਹੀ ਖੁਰੀਆਂ ਲਾਈਆਂ, ਜਦੋਂ ਆਪਾਂ ਖੁਰੀ ਪੱਟੀ ਤਾਂ ਵਿਚਾਰੀ ਦੇ ਬਲੱਡ ਆਇਆ ਵਿੱਚੋਂ।
ਇਹਦੇ ਅੰਦਰ ਰੇਸ਼ਾ ਦੇ
ਆਹ ਦੇਖੋ ਕਿੰਨੀ ਇਨਫੈਕਸ਼ਨ ਹੋਈ ਪਈ ਸੀ ਅੰਦਰਲੇ ਪਾਸੇ। ਅਤੇ ਬਸ ਤਾਂ ਆਪ ਜੀ ਸਿਆਣੇ ਹੀ ਹੋ, ਦੇਖ ਲਓ ਕੀ ਹਾਲਾਤ ਆ ਹੈ ਨਾ, ਮੇਰੇ ਨਾਲੋਂ ਜ਼ਿਆਦਾ ਆਪ ਸਾਰੇ ਸੂਝਵਾਨ ਹੋ।
ਸਾਰੀ ਬਣਾ ਦੇ।
ਜਦੋਂ ਆਪਾਂ ਜ਼ਖਮ ਦੇ ਵਿੱਚ ਕਿਤੇ ਮੇਖਾ ਲਾਵਾਂਗੇ ਤਾਂ ਉਸ ਘੋੜੀ ਨੂੰ ਤੁਸੀਂ ਦੱਸੋ ਮੈਨੂੰ ਕਿੱਦਾਂ ਉਹ ਬਹਾਲ ਕਰ ਸਕਦੇ ਤੁਸੀਂ, ਹੈ ਨਾ, ਉਹ ਕਿੱਦਾਂ ਚੱਲ ਫਿਰ ਸਕਦੀ ਹੈ, ਨਹੀਂ ਖੜ੍ਹ ਸਕਦੀ ਉਹ ਘੋੜੀ। ਤਾਂ ਇਸ ਦਾ ਇੰਨਾ ਜ਼ਿਆਦਾ ਮੰਦਾ ਹਾਲ ਸੀ। ਫਿਰ ਆਪਾਂ ਨੇ ਉਹਦੇ ਪੈਰ ਨੂੰ ਦੂਜੇ ਨੂੰ ਵੀ ਉਹ ਕੀਤਾ, ਫਿਨਿਸ਼ ਕੀਤਾ, ਵਿੱਚੋਂ ਸਫਾਈ ਕਰਕੇ ਕਲੀਨ ਕਰਕੇ ਸਾਰਾ ਵਿੱਚੋਂ ਕੱਢਿਆ ਜਿੰਨਾ ਵੀ ਗੰਦ ਮੰਦ ਸੀ, ਜਿਹੜੀ ਇਨਫੈਕਸ਼ਨ ਸੀ ਵਿੱਚ ਪਸ ਪਈ ਹੋਈ ਸੀ ਹੈ ਨਾ, ਅਤੇ ਬਲੀਡਿੰਗ ਆਉਂਦੀ ਸੀ, ਸਾਰੀ ਆਪਾਂ ਉਹ ਸਾਫ਼ ਕਰ ਦਿੱਤੀ ਆ।
ਮੈਂ ਇਹਨਾਂ ਨੂੰ ਪਹਿਲੀ ਵਾਰ ਮਿਲਿਆ। ਬਸ ਬੇਟਾ ਜੀ,
ਕਰਕੇ ਆਪਾਂ ਇਹਦਾ ਹੁਣ ਕਰਾਂਗੇ ਟਰੀਟਮੈਂਟ। ਪਲੀਜ਼ ਸਾਰੇ ਜਣੇ ਬਣੇ ਰਹੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਆਪਣੇ ਭਰਾ ਦੀ ਵੱਧ ਤੋਂ ਵੱਧ ਸਪੋਰਟ ਕਰਿਓ ਕਿ ਆਪਾਂ ਜਾਨਵਰਾਂ ਦੀ ਜਾਨ ਬਚਾ ਸਕੀਏ, ਪਿਆਰੇ ਪਿਆਰੇ ਘੋੜਿਆਂ ਨੂੰ ਬਚਾ ਸਕੀਏ।
ਕਿੱਦਾਂ ਸਮੈਲ ਮਾਰਦੀ ਨਾ।
ਤਾਂ ਪਲੀਜ਼ ਸਾਰੇ ਜਣੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਹੈ ਨਾ।
ਕਾਟਨ ਲਿਆ ਚੱਕ।
ਚੰਗੀ ਚੀਜ਼ ਨੂੰ ਸ਼ੇਅਰ ਕਰਿਆ ਕਰੋ, ਹੋਰ ਚੀਜ਼ਾਂ ਤਾਂ ਆਪਾਂ ਬਹੁਤ ਸਾਰਾ ਦਿਨ ਸ਼ੇਅਰ ਕਰਦੇ ਹਾਂ, ਠੀਕ ਹੈ, ਕਿਸੇ ਜਾਨਵਰ ਦੀ ਕਿਸੇ ਭਰਾ ਦੀ ਮਦਦ ਹੋ ਸਕੇ। ਤਾਂ ਆਹ ਉਹਦੇ ਚੂੜੀਆਂ ਬਣੀਆਂ ਹੋਈਆਂ ਸੀ, ਫਿਰ ਆਪਾਂ ਨੇ ਉਹਨਾਂ ਨੂੰ ਉਹਨੂੰ ਦਿੱਤੀ ਫਿਨਿਸ਼ਿੰਗ, ਅਤੇ ਫਿਨਿਸ਼ਿੰਗ ਦੇ ਕੇ ਪੂਰਾ ਐਂ ਬੈਲੈਂਸ ਕੀਤਾ ਪੈਰ। ਅਤੇ ਕਈ ਭਰਾ ਕਹਿੰਦੇ ਨਹੀਂ ਕਰਨਾ ਚਾਹੀਦਾ, ਇੱਦਾਂ ਨਹੀਂ ਕਰਨਾ ਚਾਹੀਦਾ, ਉਹ ਉਹਨਾਂ ਦੀ ਆਪਣੀ ਸੋਚ ਆ। ਪਰ ਸਾਡੇ ਉਸਤਾਦਾਂ ਨੇ ਜੋ ਸਾਨੂੰ ਦੱਸਿਆ ਜਾਂ ਸਾਡਾ ਤਜਰਬਾ, ਅਸੀਂ ਆਪਾਂ ਆਪਦੇ ਤਜਰਬੇ ਨਾਲ ਕਰਨਾ ਸੀ ਕਿਸੇ ਦਾ, ਹੈ ਨਾ, ਜ਼ਿਆਦਾ ਨਹੀਂ ਮੰਨਦੇ। ਆਪਾਂ ਨੂੰ ਜੋ ਸਹੀ ਲੱਗਦਾ ਸੀ ਇੱਕ ਡਾਕਟਰ ਟਾਈਪ ਸੋਚਦੇ ਹਾਂ, ਠੀਕ ਹੈ ਜੀ। ਅਤੇ ਆਪਾਂ ਨੂੰ ਜਾਨਵਰ ਦੀ ਸਿਹਤ ਦਾ ਧਿਆਨ ਰੱਖਣਾ ਜ਼ਰੂਰੀ ਹੁੰਦਾ। ਅਤੇ ਆਹ ਦੇਖੋ, ਕਰੋ ਚੈੱਕ, ਕਿਆ ਬਾਤ ਆ, ਕਿਆ ਬਾਤ ਆ, ਜਮਾਂ ਹੀ ਖਤਮ ਹੋਇਆ ਪਿਆ ਪੈਰ, ਉਹਨੂੰ ਦੱਸ ਹੀ ਨਹੀਂ ਸਕਦਾ ਵੀ ਇਹਦਾ ਹੈ ਨਾ ਵਿਚਾਰੀ ਦਾ ਕਿੰਨਾ ਮੰਦਾ ਹਾਲ ਸੀ। ਅਤੇ।
ਬਹੁਤ ਜ਼ਿਆਦਾ ਬੁਰਾ ਹਾਲ ਸੀ, ਹੈ ਨਾ, ਅਤੇ ਕੋਈ ਕਹਿ ਹੀ ਨਹੀਂ ਸਕਦਾ ਸੀ ਵੀ ਇਹ ਘੋੜੀ ਤੁਰ ਪਊਗੀ। ਇੰਨਾ ਜ਼ਿਆਦਾ ਇਕੱਠ ਸੀ ਮੇਲੇ ਦੇ ਵਿੱਚ ਇਸ ਘੋੜੀ ਨੂੰ ਦੇਖਣ ਵਾਲਿਆਂ ਦਾ ਵੀ ਇਹ ਕਿੱਦਾਂ ਠੀਕ ਹੋਊਗੀ, ਕਿੱਦਾਂ ਕੀ ਬਣੂਗਾ ਇਹਦਾ। ਅਤੇ ਉਸ ਤੋਂ ਬਾਅਦ ਫਿਰ ਆਪਾਂ ਸਾ ਤਿੰਨ ਦਵਾਈਆਂ ਲਾਈਆਂ, ਤਿੰਨ ਦਵਾਈਆਂ ਲਾ ਕੇ ਉਹਨਾਂ ਨੂੰ ਸੁਕਾਇਆ, ਜਿਹਦੇ ਨਾਲ ਤੁਰਤ ਪੈਰ ਜ਼ਖਮ ਦੇ ਵਿੱਚੋਂ ਰੇਸ਼ਾ ਸਾਰਾ ਕੁਛ, ਜਿੰਨੀ ਵੀ ਉਹਦੀ ਹੈ ਨਾ ਅੰਦਰ ਰੇਸ਼ੇ ਦੀ ਲਿਕੁਇਡ ਸੀ ਨਾ, ਸਾਰੀ ਕੱਢ ਕੇ ਸੁਕਾ ਦਿੱਤੀ ਹੈ ਦਵਾਈਆਂ ਲਾ ਲਾ ਕੇ। ਉਸ ਤੋਂ ਬਾਅਦ ਆਪਾਂ ਡਰਾਇਰ ਮਾਰ ਕੇ ਉਹਨੂੰ ਐਂ ਜਮਾਂ ਫਿਨਿਸ਼ ਕਰਕੇ ਸੁਕਾ ਕੇ ਅਤੇ ਫਿਰ ਆਹ ਚੈੱਕ ਕਰੋ ਕਿੱਦਾਂ ਸੋਹਣਾ ਨਿਕਲਿਆ ਪੈਰ। ਇੱਕ ਐਂ ਜ਼ੀਰੋ ਜ਼ੀਰੋ ਕਹਿ ਲਓ, ਜ਼ੀਰੋ ਬੈਲੈਂਸ ਚਾਰ ਚੁਫੇਰੋਂ ਪੈਰ, ਠੀਕ ਹੈ ਜੀ। ਅਤੇ ਉਹਨੂੰ ਮੇਜਰਮੈਂਟ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਪੱਟੀ ਕਰੀ। ਪੱਟੀ ਕਰਕੇ ਫਿਰ ਸਾਰੇ ਭਰਾ ਅੱਧੀ ਰਾਤ ਤੱਕ ਵਿਚਾਰੇ ਉੱਥੇ ਬੈਠੇ ਰਹੇ ਉਹਨੂੰ ਦਿਖਾਉਣ ਵਾਸਤੇ ਵੀ ਕਿੱਦਾਂ ਇਹਦਾ ਇਲਾਜ ਹੋਣਾ। ਅਤੇ ਇਹ ਘੋੜੀ ਨਾ ਛਾਲ ਮਾਰ ਕੇ ਨਿਕਲੀ, ਜਦੋਂ ਇੱਥੋਂ ਨਿਕਲੀ ਕਹਿੰਦੇ ਯਾਰ ਬਾਈ ਇਹ ਤਾਂ ਨਜ਼ਾਰਾ ਹੀ ਆ ਗਿਆ। ਠੀਕ ਹੈ ਜੀ। ਆਹ ਇਹਦਾ ਦੂਸਰਾ ਪੈਰ ਚੈੱਕ ਕਰੋ, ਇੱਕ ਪਹਿਲਾਂ ਪੈਰ 'ਤੇ ਆਪਾਂ ਪੱਟੀ ਕਰ ਦਿੱਤੀ ਆ, ਆਹ ਦੂਸਰੇ ਪੈਰ 'ਤੇ ਵੀ ਇਹੀ ਹਾਲ ਸੀ। ਤਾਂ ਇਹਨੂੰ ਆਪਾਂ ਵਿੱਚੋਂ ਸਾਫ਼ ਕੀਤਾ, ਸਾਫ਼ ਕਰਕੇ ਅਤੇ ਇਹਦੇ ਵਿੱਚ ਆਪਾਂ ਹਾਈਡਰੋਜਨ ਯੂਜ ਕੀਤਾ ਸੀ ਸਾਫ਼ ਕਰਨ ਵਾਸਤੇ। ਉਹ ਜਿੰਨਾ ਵੀ ਵਿੱਚ ਗੰਦੀ ਮੰਦੀ ਮਿੱਟੀ ਘੱਟਾ ਜਾਂ ਕੋਈ ਹੈ ਨਾ ਕਚਰਾ ਵਗੈਰਾ ਹੁੰਦਾ, ਉਹ ਸਾਰਾ ਨਿਕਲ ਜਾਂਦਾ ਉਹਦੇ ਨਾਲ। ਅਤੇ ਉਸ ਤੋਂ ਬਾਅਦ ਆਪਾਂ ਦੋਨਾਂ ਪੈਰਾਂ ਨੂੰ ਕਰ ਦਿੱਤੀ ਪੱਟੀ। ਪੱਟੀ ਕਰਕੇ ਮਹਾਰਾਜ ਦੀ ਕਿਰਪਾ ਨਾਲ ਇਹਨੂੰ ਆਪਾਂ ਵੀਰੇ ਨੂੰ ਸੌਂਪ ਦਿੱਤਾ। ਅਤੇ ਇਹ ਪੰਡਾਲ ਸਾਹਿਬ ਦੀ ਘੋੜੀ ਸੀਗੀ ਅਤੇ ਮਹਾਰਾਜ ਦੀ ਕਿਰਪਾ ਨਾਲ ਇਹ ਘੋੜੀ ਹੋ ਗਈ ਠੀਕ। ਅਤੇ ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ ਸਦਕਾ ਵਾਹਿਗੁਰੂ ਆਪਾਂ ਨੂੰ ਘੋੜਿਆਂ ਦੀ ਸੇਵਾ ਬਖਸ਼ੀ ਰੱਖੇ। ਅਤੇ ਇਸੇ ਤਰ੍ਹਾਂ ਹੀ ਕਿਸੇ ਭਰਾ ਦੀ ਘੋੜੀ ਨੂੰ ਕੋਈ ਪ੍ਰੋਬਲਮ ਹੋਈ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਓ, ਠੀਕ ਹੈ ਜੀ। ਅਤੇ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।